ਇਹਦੇ 'ਚ ਤਾਂ ਹੁਣ ਕੋਈ ਸ਼ੱਕ ਹੀ ਨਹੀਂ ਰਹੀ ਸੱਜਣੋ, ਹੰਡਿਆਏ ਵਾਲਾ ਆਊਟਲੈਟ ਇਸ ਵਕਤ ਏਸ਼ੀਆ ਦੇ ਸਭ ਤੋਂ ਸੋਹਣੇ ਆਊਟਲੈਟਾਂ ਦੇ ਵਿੱਚ ਆ ਚੁੱਕਿਆ। ਰਹਿੰਦੀ ਖੂੰਹਦੀ ਕਸਰ ਇੱਥੋਂ ਵਾਲੀ ਝੀਲ ਨੇ ਕੱਢਤੀ ਆ। ਬਹੁਤ ਲੋਕ ਇਸ ਝੀਲ ਦਾ ਆਨੰਦ ਲੈਣ ਪਹੁੰਚਦੇ ਆ ਸੱਜਣੋ। ਬਹੁਤ ਫਾਸਟ ਉਹ ਕਿਸ਼ਤੀਆਂ ਜਿਹੀਆਂ ਚੱਲਦੀਆਂ, ਉਹ ਵੀ ਆਨੰਦ ਲੈਂਦੇ ਆ। ਪਰ ਪਾਣੀ ਦੇ ਵਿੱਚ ਆਨੰਦ ਲੈਂਦੇ ਲੈਂਦੇ ਤੁਹਾਨੂੰ ਸਵਾਦ ਉਦੋਂ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਜਦੋਂ ਤੁਹਾਨੂੰ ਬਿਲਕੁਲ ਪਾਣੀ ਦੇ ਨਾਲ ਹੀ ਇੱਕ ਰੈਸਟੋਰੈਂਟ ਮਿਲ ਜੇ, ਜਿਹਦੇ ਉੱਪਰ ਲਿਖਿਆ ਹੋਵੇ ਕੈਨੇਡੀਅਨ ਪੀਜ਼ਾ। ਕੈਨੇਡੀਅਨ ਪੀਜ਼ਾ ਆਪਣੇ ਮਿੱਤਰਾਂ ਦਾ ਪੀਜ਼ਾ ਸੱਜਣੋ, ਜਿੱਥੇ ਤੁਹਾਨੂੰ ਬਹੁਤ ਪਿਆਰੇ ਸੱਜਣ ਤੇ ਬਹੁਤ ਪਿਆਰੀਆਂ ਡੀਲਾਂ ਮਿਲਣਗੀਆਂ। ਬਹੁਤ ਘੈਂਟ ਜੇ ਆਊਟਲੈਟ ਦੇ ਵਿੱਚ ਆ, ਤਾਂ ਕਈ ਵਾਰੀ ਬੰਦੇ ਦੇ ਦਿਮਾਗ ਦੇ ਵਿੱਚ ਇਹ ਆ ਜਾਂਦਾ ਕਿ ਯਾਰ ਕਿਤੇ ਬਾਹਲਾ ਮਹਿੰਗਾ ਨਾ ਹੋਵੇ। ਨਾ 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 ਨਾ, ਮਹਿੰਗਾ ਬਿਲਕੁਲ ਨਹੀਂ। ਕਿਹੋ ਜਿਹਾ, ਆਜੋ ਆਪਾਂ ਗੱਲ ਕਰ ਲੈਂਦੇ ਹਾਂ।
ਲੈ ਵੀ ਸੱਜਣੋ, ਉਸ ਤੋਂ ਬਾਅਦ ਤੁਸੀਂ ਨਾ ਬਾਹਰੋਂ ਘੁੰਮਣ ਤੋਂ ਬਾਅਦ ਬਿਲਕੁਲ ਸਾਹਮਣੇ ਵਾਟਰ ਪਾਰਕ ਜਿਹੜਾ ਬਣਿਆ ਹੋਇਆ ਨਾ ਹੰਡਿਆਏ, ਉਹਦੇ ਬਿਲਕੁਲ ਸਾਹਮਣੇ ਕੈਨੇਡੀਅਨ ਪੀਜ਼ਾ ਬਣਿਆ ਹੋਇਆ। ਕੈਨੇਡੀਅਨ ਪੀਜ਼ੇ ਤੇ ਆ ਜਾਣਾ। ਕੈਨੇਡੀਅਨ ਪੀਜ਼ਾ ਹੈਗਾ ਆਪਣੇ ਸੱਜਣਾ ਦਾ, ਬਾਈ ਲਵੀ ਦਾ, ਬਾਈ ਸੁਖਵੀਰ ਦਾ। ਬੜੇ ਪਿਆਰੇ ਸੱਜਣ ਆ ਇਹ, ਨਵੇਂ ਨਵੇਂ ਉੱਠਦੀ ਉੱਠਦੀ ਉਮਰ ਦੇ ਮੁੰਡੇ ਆ। ਅੱਜ ਕੱਲ ਪੰਜਾਬੀ ਤਾਂ ਸਪੋਰਟ ਹੀ ਵੈਸੇ ਬਹੁਤ ਕਰਦੇ ਆ, ਜਿਹੜੇ ਨਵੀਂ ਉਮਰ ਦੇ ਮੁੰਡੇ ਉੱਠ ਕੇ ਕੰਮ ਕਰਦੇ ਆ ਨਾ, ਸਪੋਰਟ ਹੀ ਬਹੁਤ ਕਰਦੇ ਆ। ਤੇ ਕੈਨੇਡੀਅਨ ਪੀਜ਼ੇ ਦਾ ਨਾਂ ਵੀ ਬਹੁਤ ਚੰਗਾ, ਮਾਲਕ ਦੀ ਕਿਰਪਾ। ਤੇ ਫੂਡ ਆ ਜਿਹੜਾ ਹੈਲਦੀ ਹੁੰਦਾ ਇਹਨਾਂ ਦਾ। ਆਪਾਂ ਗੱਲਬਾਤ ਕਰ ਲੈਂਦੇ ਆ ਕਿ ਆਪਾਂ ਨੂੰ ਇਹ ਦੇਣਗੇ ਕੀ ਕੀ, ਕੀ ਕੀ ਆਪਸ਼ਨ ਹੋਊ, ਕੀ ਕੀ ਆਫਰ ਹੋਣਗੇ, ਸਾਰੀ ਗੱਲਬਾਤ ਆਪਾਂ ਲਵੀ ਹੁਣਾਂ ਨਾਲ ਕਰ ਲੈਂਦੇ ਆ। ਲਵੀ ਬਾਈ, ਪਹਿਲਾਂ ਤਾਂ ਮੁੰਡਿਓ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਆ, ਛੋਟੀ ਉਮਰ ਆ ਤੁਹਾਡੀ, ਤੁਹਾਨੂੰ ਇਸ ਗੱਲ ਦੀਆਂ ਮੁਬਾਰਕਾਂ ਸੱਜਣੋ। ਤੂੰ ਮੈਨੂੰ ਇਉਂ ਦੱਸ ਵੀ ਜਦੋਂ ਕੋਈ ਸੱਜਣ ਖਾਣ ਆਊਗਾ, ਤੇ ਆਪਾਂ ਦੇਵਾਂਗੇ ਕੀ ਕੀ ਉਹਨੂੰ, ਪੀਜ਼ਿਆਂ 'ਚ ਕੀ ਹੋਊਗਾ, ਬਰਗਰਾਂ 'ਚ ਕੀ ਹੋਊਗਾ ਆਪਣੇ ਕੋਲ, ਸਾਰਾ ਜਿਹਾ ਮਾੜਾ ਜਿਹਾ ਮੋਟਾ ਜਿਹੀ ਨਿਗਾਹ ਮਰਾ ਦੇ।
ਹਾਂਜੀ, ਹਾਂ, ਪਹਿਲੀ ਗੱਲ ਤਾਂ ਬਾਈ ਆਪਣੇ ਕੋਲੇ ਬਰਗਰ ਤਾਂ ਹੁੰਦੇ ਨਹੀਂ, ਸਪੈਸ਼ਲੀ ਆਪਣਾ ਪੀਜ਼ਿਆਂ ਦਾ ਹੀ ਕੰਮ ਆ, ਠੀਕ ਆ।
ਹਾਂਜੀ ਜੀ, ਕੈਨੇਡੀਅਨ ਪੀਜ਼ਾ ਮਤਲਬ ਪੀਜ਼ੇ ਜੀ।
ਹਾਂ, ਜਿਵੇਂ ਫਰੀਜ਼ ਆ ਗਿਆ, ਮੰਡੇ ਦੀ ਆਫਰ ਆ ਗਈ, ਵੈਡਨੈਸਡੇ ਦੀ ਆ ਗਈ।
ਜੀ,
ਜਿਹੜੇ ਦਿਨ ਵੀ ਕੋਈ ਵੀ ਆਊਗਾ, ਖਾਸ ਕਰ ਸੰਡੇ ਨੂੰ ਇੱਥੇ ਸਾਡੇ ਕੋਲ ਫੈਮਲੀਆਂ ਦਾ ਰਸ਼ ਜ਼ਿਆਦਾ ਹੁੰਦਾ, ਜਿਹੜੇ ਦਿਨ ਵੀ ਆਊਗਾ ਅਸੀਂ ਉਸ ਹਿਸਾਬ ਨਾਲ ਵੱਧ ਆਫਰ ਦਿੰਦੇ ਹਾਂ ਜਿੰਨੀ ਸਾਡੇ ਕਣੀਓ ਹੋ ਸਕੇ।
ਠੀਕ ਹੈ ਜੀ, ਠੀਕ ਹੈ ਵੀਰੇ।
ਮਤਲਬ ਸਾਨੂੰ ਐਂ ਹੁੰਦਾ ਵੀ ਸਾਡੇ ਕੋਲੇ ਬੰਦਾ ਆਵੇ ਤੇ ਮਤਲਬ ਕੁਆਲਿਟੀ ਤਾਂ ਚਲੋ ਜਿਹੜੀ ਹੈਗੀ ਆ ਹੈਗੀ ਆ, ਰੇਟ ਵੱਲ ਨਾਰਾਜ਼ ਹੋਣਾ ਆਏ ਨਹੀਂ ਹੈਗਾ ਵੀ ਅਸੀਂ ਰੇਟ ਘੱਟ ਕਰਤਾ ਤੇ ਕੁਆਲਿਟੀ ਅਸੀਂ ਮਤਲਬ ਉਹ ਕਰਤੀ, ਉਵੇਂ ਨਹੀਂ।
ਤੇ ਰੇਟ ਵੱਲੋਂ ਵੀ ਨਾਰਾਜ਼ ਨਾ ਹੋਵੇ। ਹਾਂ, ਸਾਰੇ ਟੱਬਰ ਨੂੰ ਲਿਜਾ ਕੇ ਭੇਜ ਗਏ। ਹੂੰ
ਤੇ ਜੇ ਇੱਕ ਵਾਰੀ ਆਊਗਾ ਤੇ ਬਾਈ ਤੁਹਾਡੀ ਵੀਡੀਓ ਰਾਹੀਂ ਵੀ ਦੱਸ ਦਿੰਦੇ ਹਾਂ ਅੱਜ ਵੀ ਜੇ ਇੱਕ ਵਾਰੀ ਬੰਦਾ ਆਊਗਾ ਤੇ ਜੇ ਦੁਬਾਰੇ ਨਾ ਆਇਆ ਤਾਂ ਸਾਡੇ ਸਿਰ ਮੱਥੇ ਹੈਗਾ ਬੰਦਾ।
ਹੂੰ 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 ਜੀ ਵੀਰੇ।
ਹਾਂ,
ਤੇ ਆਪਣੇ ਕੋਲ ਪੀਜ਼ੇ ਕਿੰਨੇ ਤਰ੍ਹਾਂ ਦੇ, ਟੋਟਲ ਕਿੰਨੇ ਤਰ੍ਹਾਂ ਦੇ ਪੀਜ਼ੇ ਟੋਟਲ ਆਪਾਂ ਗਿਣੀਏ ਮਿਣੀਏ ਵੀ, ਮਤਲਬ ਗਿਣਤੀ ਹੋਵੇ, 5 ਤਰ੍ਹਾਂ ਦੇ ਆ, 6 ਤਰ੍ਹਾਂ ਦਾ, 10 ਤਰ੍ਹਾਂ ਦਾ, ਕਿੰਨੇ ਤਰ੍ਹਾਂ ਦਾ ਪੀਜ਼ਾ?
ਪੀਜ਼ੇ ਸਾਡੇ ਕੋਲੇ ਬਾਈ 20-25 ਤਰ੍ਹਾਂ ਦੇ ਪੀਜ਼ੇ।
20-25 ਤਰ੍ਹਾਂ ਦਾ ਪੀਜ਼ਾ।
ਹਾਂ, ਨਾ, ਓਨਲੀ ਵੈਜ ਬਾਈ।
ਵੈਜ ਹੀ ਹੁੰਦਾ ਕਿ ਨੌਨ ਵੈਜ ਵੀ ਹੁੰਦਾ? ਵੈਜ ਹੁੰਦਾ, ਵੈਜ 20-25 ਤਰ੍ਹਾਂ ਦਾ ਪੀਜ਼ਾ ਹੁੰਦਾ।
ਵੈਜ। ਹਾਂਜੀ,
ਪੀਜ਼ਿਆਂ ਦੇ ਵਿੱਚ ਤਾਂ ਆਪਸ਼ਨ ਆ ਗਿਆ ਆਪਣੇ ਕੋਲ ਇਹ। ਪੀਜ਼ਿਆਂ ਤੋਂ ਬਿਨਾ ਹੋਰ ਰੈਪ ਵਗੈਰਾ ਹੁੰਦੇ ਆ ਆਪਣੇ ਕੋਲ?
ਰੈਪ ਹੋ ਗਿਆ ਬਾਈ, ਸੈਲਡ ਹੋ ਗਿਆ, ਹੈਲਥੀ ਚੀਜ਼ਾਂ ਸਾਰੀਆਂ, ਰੈਪ ਹੋ ਗਿਆ, ਸੱਬ ਹੋ ਗਿਆ, ਹਨਾ, ਤੇ ਆਪਣੇ ਫਰਾਈਜ਼ ਹੋ ਗਏ, ਸ਼ੇਕ ਹੋ ਗਏ, ਕੌਫੀਆਂ ਹੋ ਗਈਆਂ ਬਾਈ।
ਜੀ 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 ਜੀ।
ਹਾਂਜੀ ਹਾਂ, ਮਤਲਬ ਹੈਲਥੀ ਚੀਜ਼ਾਂ ਜੇ ਮੰਨ ਲਓ ਕੋਈ ਜਿੰਮ ਵਾਲੇ ਮੁੰਡੇ ਨੇਗੇ, ਮੰਨ ਲਓ ਚਲੋ ਨੌਨ ਵੈਜ ਤਾਂ ਸਾਡੇ ਕੋਲ ਨਹੀਂ ਹੈਗਾ, ਜਿਵੇਂ ਹੈਲਥ ਦਾ ਹੁੰਦਾ ਤੁਸੀਂ ਆਪ ਵੀ ਹਨਾ, ਵੀ ਮੰਨ ਲਓ ਸੈਲਡ ਵਗੈਰਾ ਹੋ ਗਿਆ ਜੀ, ਉਹ ਸਾਰਾ ਆਪਣੇ ਕੋਲੇ ਹੁੰਦਾ।
ਹੂੰ ਹੂੰ ਹਾਂ, ਵੀ ਮਤਲਬ ਸੈਲਡ ਵੀ ਹੁੰਦਾ।
ਹਾਂਜੀ ਹਾਂ।
ਨੰਬਰ 2 ਤੇ ਜਿਹੜਾ ਬੰਦਾ ਡਾਈਟਿੰਗ ਵਾਲਾ ਉਹਦੇ ਵਾਲਾ ਵੀ ਹੈਗਾ, ਤੇ ਜਿਹੜਾ ਬੰਦਾ ਓਵਰ ਡਾਈਟਿੰਗ ਵਾਲਾ ਉਹਦੇ ਵਾਲਾ ਵੀ, ਹਨਾ?
ਹਾਂਜੀ ਹਾਂ। ਹਾਂ, ਉਹਦੇ ਵਾਲਾ ਵੀ ਹੈਗਾ। ਹਾਂਜੀ ਹਾਂ, ਜਮਾ ਜਮਾ।
ਵੀ ਜਿਹੜਾ ਹਲਕਾ ਖਾਣਾ ਚਾਹੁੰਦਾ ਉਹਦੇ ਵਾਸਤੇ ਵੀ ਹੈਗਾ, ਜਿਹੜਾ ਭਾਰਾ ਖਾਣਾ ਚਾਹੁੰਦਾ ਉਹ ਵੀ ਉਹਦੇ ਕੋਲੇ ਵੀ ਹੈਗਾ, ਤੇ ਜਿਹੜਾ ਸਸਤਾ ਖਾਣਾ ਚਾਹੁੰਦਾ ਉਹਦੇ ਵਾਸਤੇ ਵੀ ਹੈਗਾ, ਹਨਾ?
ਹਾਂਜੀ ਹਾਂ। ਹਾਂਜੀ ਹਾਂ, ਹਾਂਜੀ ਹਾਂ, ਕਿਉਂਕਿ ਜਿੰਮ ਵਾਲੇ ਜ਼ਿਆਦਾਤਰ ਹੁੰਦਾ ਵੀ ਯਾਰ ਨੌਨ ਵੈਜ ਨੂੰ ਥੋੜ੍ਹਾ ਜਿਹਾ ਜ਼ਿਆਦਾ ਉਹ ਪਹਿਲ ਦਿੰਦੇ ਨੇ, ਉਸ ਕਰਕੇ ਅਸੀਂ ਸੈਲਡ ਵੀ ਰੱਖਿਆ ਹੋਇਆ। ਕਈ ਬੰਦੇ ਘਟਾਉਣਾ ਚਾਹੁੰਦੇ ਨੇ, ਸੈਲਡ 'ਤੇ ਹੁੰਦੇ ਆ ਇਕੱਲੇ।
ਹੂੰ ਹੂੰ
ਪੀਜ਼ਾ ਹਨਾ ਨਹੀਂ ਕਈ ਵਾਰੀ ਉਹ ਕਰਦੇ, ਡਾਈਟ 'ਤੇ ਹੁੰਦਾ ਪਤਾ, ਤਾਂ ਸੈਲਡ ਸਾਡੇ ਕੋਲੋਂ ਲੈ ਸਕਦਾ।
ਹੂੰ ਤੇ ਸ਼ੇਕ ਕਿੰਨੇ ਤਰ੍ਹਾਂ ਦੇ ਆਪਣੇ ਕੋਲੇ?
ਸ਼ੇਕ ਸਾਡੇ ਕੋਲ ਹੈਗਾ ਜੀ 10 ਤਰ੍ਹਾਂ ਦੇ।
10 ਤਰ੍ਹਾਂ ਦੇ ਸ਼ੇਕ ਹੁੰਦੇ ਆ ਤੁਹਾਡੇ ਕੋਲੇ।
ਹਾਂ,
ਸ਼ੇਕ ਹੁੰਦੇ ਆ, ਮੌਕਟੇਲ।
ਆਹ ਮੌਕਟੇਲ ਆ ਗਏ ਜੀ ਸਾਰੇ, ਮਜੀਤੋ। ਹਾਂਜੀ ਹਾਂ,
ਹਾਂ, ਤੇ ਇਹ ਵੀ ਤਕਰੀਬਨ ਆਪਣੇ ਕੋਲ 4-5 ਆਪਸ਼ਨ ਹੈਗੇ ਆ, ਹੈਗੇ ਆ।
ਹੈਗੇ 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 ਹੈਗੇ। ਹਾਂਜੀ
ਤੇ ਫਰਾਈਜ਼ ਵੀ ਆਪਣੇ ਕੋਲੇ ਘੱਟੋ ਘੱਟ 5-6 ਤਰ੍ਹਾਂ ਦੇ ਫਰਾਈਜ਼ ਆ।
ਹਾਂਜੀ ਹਾਂ। ਹਾਂਜੀ ਹਾਂ ਸਰ, ਜਿਹੜੀ ਚੀਜ਼ ਵੀ ਹੋਊਗੀ ਸਾਰੀ ਫਰੈਸ਼ ਮਿਲੂਗੀ, ਕੋਈ ਮਤਲਬ ਲਾਂਭੇ ਵਾਲਾ ਕੰਮ ਕੋਈ ਵੀ ਨਹੀਂ ਹੋਊਗਾ। ਤੇ ਪ੍ਰਾਈਸ ਤੁਹਾਡੇ ਸਾਹਮਣੇ ਆ, ਸਾਰੇ ਆਊਟਲੈਟ 'ਚ ਅਗਲਾ ਘੁੰਮ ਕੇ ਦੇਖ ਲਵੇ ਤੇ ਆਪਣੇ ਦੇਖ ਲਵੇ।
ਹੂੰ ਹਾਂ, ਤੇ ਨੰਬਰ 2 ਤੇ ਤੁਸੀਂ ਕਿਚਨ ਦੇ ਵਿੱਚ ਗੇੜਾ ਗੂੜਾ ਜਿਵੇਂ ਮਰਜ਼ੀ ਜਾ ਕੇ ਮਾਰ ਸਕਦੇ ਹੋ ਵੀ ਤੁਹਾਡਾ ਖਾਣਾ, ਹਾਂ ਵੀ ਤੁਸੀਂ ਕੱਚਾ ਖਾਣਾ ਦੇਖਣਾ, ਬਣਦਾ ਖਾਣਾ ਦੇਖਣਾ, ਪੱਕਿਆ ਖਾਣਾ ਤਾਂ ਤੁਹਾਡੇ ਸਾਹਮਣੇ ਆ ਹੀ ਜਾਣਾ।
ਹਾਂ, ਦੇਖੋ ਜੋ ਕੋਈ ਮਰਜ਼ੀ ਕਸਟਮਰ ਆ ਕੇ ਜਦੋਂ ਮਰਜ਼ੀ ਸਾਡੀ ਰਸੋਈ ਆ ਕੇ ਚੈੱਕ ਕਰ ਸਕਦਾ। ਹਾਂ ਹਾਂ, ਆ ਹੀ ਜਾਣਾ।
ਉਦੋਂ ਤਾਂ ਮਤਲਬ ਤੁਸੀਂ ਦੇਖਣਾ ਹੀ ਨਹੀਂ, ਫਿਰ ਤਾਂ ਤੁਸੀਂ ਖਾਣਾ ਹੀ ਆ।
ਖਾਣਾ ਹੀ।
ਹਾਂ, ਠੀਕ ਹੈ ਕਿ ਨਹੀਂ?
ਹਾਂਜੀ।
ਪਰ ਜੇ ਤੁਸੀਂ ਬਣਦਾ ਵੇਖਣਾ, ਜੇ ਤੁਸੀਂ ਇਹਨਾਂ ਦੇ ਅੰਦਰ ਸਫਾਈ ਦੇਖਣੀ ਆ, ਤੁਸੀਂ ਦੇਖ ਸਕਦੇ ਆ, ਕਿਉਂਕਿ ਤੁਹਾਡਾ ਅਧਿਕਾਰ ਹੈ ਕਿ ਤੁਸੀਂ ਆਪਦੀ ਸਿਹਤ ਨਾਲ ਸੰਬੰਧਿਤ ਚੀਜ਼ ਹੈ, ਤੁਸੀਂ ਦੇਖ ਸਕਦੇ ਹੋ ਬਾਈ, ਕੋਈ ਮਸਲਾ ਨਹੀਂਗਾ।
ਹਾਂਜੀ ਹਾਂ। ਹਾਂਜੀ, ਦੇਖ ਸਕਦੇ ਹੋ ਮਸਲਾ।
ਹੋਰ ਕੋਈ ਸੁਖਵੀਰ ਗੱਲ ਤਾਂ ਨਹੀਂ ਰਹਿ ਗਈ ਕਹਿਣ ਵਾਲੀ? ਠੀਕ ਆ, ਕਵਰ ਹੈ, ਕਵਰ ਹੈ।
ਹਾਂ।
ਲੈ ਵੀ ਸੱਜਣੋ, ਮੈਂ ਤੁਹਾਨੂੰ ਇੱਕ ਸੱਦਾ ਦਿੰਦਾ ਵੀ ਜਦੋਂ ਵੀ ਤੁਸੀਂ ਬਰਨਾਲੇ ਹੰਡਿਆਏ ਆਊਟਲੈਟ ਦੇ ਵਿੱਚ ਆਉਣਾ ਤਾਂ ਤੁਸੀਂ ਯਾਦ ਰੱਖਣਾ ਕੈਨੇਡੀਅਨ ਪੀਜ਼ਾ, ਕਿਉਂਕਿ ਤੁਸੀਂ ਸਾਰੇ ਘੁੰਮ ਘੰਮ ਕੇ ਲਾਸਟ ਤੇ ਆ ਕੇ ਲੇਕ ਤੇ ਆਉਣਾ ਹੁੰਦਾ। ਲੇਕ ਤੇ ਆ ਕੇ ਉਸ ਤੋਂ ਬਾਅਦ ਤੁਹਾਨੂੰ ਲੱਗੀ ਹੁੰਦੀ ਹੈ ਭੁੱਖ, ਭੁੱਖ ਲਈ ਫਿਰ ਤੁਹਾਨੂੰ ਬਾਹਰ ਜਾਣਾ ਪੈਣਾ। ਨਹੀਂ, ਕੋਈ ਬਾਹਰ ਨਹੀਂ ਜਾਣਾ, ਤੇ ਲੇਕ ਦੇ ਬਿਲਕੁਲ ਨਾਲ ਸਾਹਮਣੇ ਤੁਹਾਨੂੰ ਇਹ ਪੀਜ਼ੇ ਦਾ ਆਪਸ਼ਨ ਮਿਲ ਜਾਣਾ ਸੱਜਣੋ, ਤੁਸੀਂ ਲੈ ਸਕਦੇ ਆ ਬਾਈ ਹੁਣਾਂ ਕੋਲੋਂ। ਆਓ, ਖਾਓ, ਰਿਵਿਊ ਦੇ ਕੇ ਜਾਓ।
ਹੂੰ
ਮੈਨੂੰ ਦੇ ਦਿਓ ਕਮੈਂਟ ਬਾਕਸ ਦੇ ਵਿੱਚ, ਪਹਿਲਾਂ ਖਾਧਾ ਸੀ ਉਹ ਵੀ ਦੇ ਦਿਓ, ਜੇ ਤੁਸੀਂ ਖਾਓਗੇ ਉਦੋਂ ਬਾਅਦ ਵੀ ਵੀਡੀਓ ਦੇ ਥੱਲੇ ਰਿਵਿਊ ਦਿਓ।
ਹੂੰ। ਤੇ ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਬਾਈ ਬਣਿਆ ਹੋਇਆ, ਕੈਨੇਡੀਅਨ ਪੀਜ਼ਾ ਬਰਨਾਲਾ ਆਊਟਲੈਟ ਬਰਨਾਲਾ ਦੇ ਨਾਂ ਤੇ।
ਹਾਂ ਹੂੰ
ਸਾਨੂੰ ਉੱਥੋਂ ਵੀ ਅਸੀਂ ਆਫਰਾਂ ਪਾਉਂਦੇ ਰਹਿੰਦੇ ਹਾਂ।
ਹਾਂ, ਕੈਨੇਡੀਅਨ ਪੀਜ਼ਾ ਆਊਟਲੈਟ ਬਰਨਾਲਾ ਦੇ ਨਾਂ ਤੇ ਪੇਜ ਬਣਿਆ ਹੋਇਆ।
ਹਾਂਜੀ ਹਾਂ।
ਅੱਜ ਦੇ ਦਿਨ ਆਹ ਡੈਕ ਚੱਲਦਾ ਤੁਹਾਨੂੰ ਸੁਣਦਾ ਨਹੀਂ ਹੋਣਾ, ਉਹ ਤਾਂ ਨਹੀਂ ਕਿਉਂਕਿ ਸਾਨੂੰ ਕਾਪੀਰਾਈਟ ਦਾ ਚੱਕਰ ਆ, ਉਦਾਂ ਡੈਕ ਬੁੱਕ ਵੀ ਚੱਲਦਾ ਹੁੰਦਾ। ਹਾਂ, ਪੂਰੀ ਰੌਣਕ ਰੌਣਕ ਪੂਰੀ।
ਹਾਂਜੀ ਹਾਂ, ਪੂਰਾ ਮਾਹੌਲ ਹੁੰਦਾ। ਬੁੱਕਸ ਨੇ ਆਪਣੇ ਕੋਲ, ਬੁੱਕਸ ਨੇ ਸਭ ਤੋਂ ਵੱਡੀ ਚੀਜ਼ ਆਪਣੇ ਕੋਲ ਬੁੱਕਸ ਵੀ ਨੇ।
ਹਾਂ,
ਮੰਨ ਲਾ ਕੋਈ ਕਾਫੀ ਪੀਂਦਾ ਬੋਰ ਨਹੀਂ ਹੋਊਗਾ, ਜਿਹੜੇ ਬੁੱਕ ਦੇ ਸ਼ੌਕੀਨ ਨੇ ਪੜ੍ਹਨ ਦੇ।
ਕਿਤਾਬਾਂ ਪੜ੍ਹ ਸਕਦੇ। ਇੱਕ ਸਭ ਤੋਂ ਵੱਡੀ ਗੱਲ ਆ ਵੀ ਫੈਮਿਲੀ ਲਈ ਪੂਰਾ, ਮਤਲਬ ਇੱਧਰ ਦੂਸਰੇ ਪਾਸੇ ਫੈਮਲੀਆਂ ਬੈਠੀਆਂ, ਵੈਸੇ ਕੈਮਰੇ ਤੋਂ ਪਿਛਲੇ ਪਾਸੇ ਸਾਈਡ ਤੇ ਉਹ ਫੈਮਲੀਆਂ, ਅਗਲੇ ਦੀ ਫੈਮਿਲੀ ਪ੍ਰਾਈਵੇਸੀ ਹੁੰਦੀ ਆ, ਤਾਂ ਇਸ ਕਰਕੇ ਅਸੀਂ ਫੈਮਿਲੀ ਨੂੰ ਕੋਈ ਵੀ ਕੈਮਰੇ ਤੇ ਕਵਰ ਨਹੀਂ ਕਰ ਰਹੇ, ਕਿਉਂਕਿ ਇਹ ਹਨਾ ਅਗਲਾ ਫੈਮਿਲੀ ਨਾਲ ਆਇਆ, ਇੰਜੋਏ ਕਰਨ ਆਇਆ, ਕੈਮਰੇ ਤੇ ਦਿਸਣ ਵਾਸਤੇ ਥੋੜ੍ਹੋਂ ਆਇਆ, ਤਾਂ ਉਹ ਇਸ ਕਰਕੇ ਅਸੀਂ ਨਹੀਂ ਦਿਖਾ ਰਹੇ। ਉਦਾਂ ਇੱਥੇ ਫੈਮਲੀਆਂ, ਤੁਸੀਂ ਫੈਮਿਲੀ ਸਮੇਤ ਆ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ ਇੱਥੇ ਫੈਮਲੀਆਂ ਬਹੁਤ ਹੁੰਦੀਆਂ। ਤੇ ਫੈਮਿਲੀ ਵਾਲੇ ਥਾਂ ਤੇ ਵੀਰੇ ਮੈਂ ਨਾ ਕੈਮਰੇ ਤੇ ਥੋੜਾ ਜਿਹਾ ਫੈਮਿਲੀ ਨੂੰ ਲਿਆਉਣ ਤੋਂ ਜੱਕਦਾ, ਕਿਉਂਕਿ ਬੰਦਾ ਸਾਰੇ ਦਿਨ ਦੇ ਬਰਡਨ ਚੋਂ ਨਿਕਲ ਕੇ ਤਾਂ ਘੁੰਮਣ ਆਇਆ ਹੁੰਦਾ, ਉਦੋਂ ਵੀ ਅਸੀਂ ਉਹਨੂੰ ਕੈਮਰੇ ਮੂਹਰੇ ਤਾੜ ਕੇ ਬਹਿ ਜਾਈਏ ਤਾਂ ਮਾੜੀ ਗੱਲ।
ਮਾੜੀ ਗੱਲ।
ਤੇ ਵੈਸੇ ਵੀ ਕਿਸੇ ਦੀ ਆਗਿਆ ਤੋਂ ਬਿਨਾਂ ਉਹਦੀ ਫੈਮਿਲੀ ਦਿਖਾਉਣੀ ਨਹੀਂ ਚਾਹੀਦੀ, ਤੇ ਇਹ ਮੇਰਾ ਮੰਨਣਾ ਹੈ ਨਾ ਵੀ ਅਸੀਂ ਆਪਣੀ ਮਸ਼ਹੂਰੀ ਲਈ ਆਪਾਂ ਕਿਸੇ ਦੀ ਫੈਮਿਲੀ ਦਿਖਾਈਏ, ਉਹ ਮਾੜੀ ਗੱਲ ਆ।
ਨਹੀਂ ਦਿਖਾਉਣੀ। ਮਾੜੀ ਗੱਲ।
ਅਗਲਾ ਆਪਾਂ ਨੂੰ ਕਵੇ ਵੀ ਸਾਡੀ ਵੀਡੀਓ ਲੈ ਲਓ, ਫਿਰ ਆਪਾਂ ਕਰ ਸਕਦੇ ਹਾਂ, ਹਨਾ। ਤਾਂ ਇਸ ਕਰਕੇ ਨਹੀਂ ਮੈਂ ਦਿਖਾ ਰਿਹਾ। ਤਾਂ ਜਦੋਂ ਜਿਹੜੇ ਮਿੱਤਰ ਸਾਨੂੰ ਆਗਿਆ ਦੇਣਗੇ ਉਹ ਸੀਨ ਵਿੱਚ ਲਾਵਾਂਗੇ। ਜਿਉਂਦੇ ਰਹੋ।